ਸਰ, ਮੇਰਾ ਨਾਮ ਡਾਕਟਰ ਪੂਜਾ ਚਾਵਲਾ ਹੈ ਔਰ ਮੈਂ ਐਮ ਫਾਰਮ ਫਾਰਮਾਸਿਊਟੀਕਲ ਕੈਮਿਸਟਰੀ ਔਰ ਪੀਐਚਡੀ ਦੀ ਰਿਸਰਚ ਸਕਾਲਰ ਹਾਂ। ਸਰ, ਮੈਂ ਬਾਬਾ ਫਰੀਦ ਯੂਨੀਵਰਸਿਟੀ ਦੇ Pharmacy Institute, University Institute of Pharmaceutical Sciences and Research professor ਦੇ ਪਦ ਤੇ ਜੌਬ ਕਰ ਰਹੀ ਹਾਂ। ਸਰ, ਅ, ਇਹ ਜਿਹੜਾ ਮੈਨੂੰ ਅਵਾਰਡ ਮਿਲਿਆ ਹੈ ਜਾਂ ਕਹਾਂ ਕਿ ਜਿਹੜੀ ਰੈਕੋਗਨੀਸ਼ਨ ਮਿਲੀ ਹੈ, ਇਹ ਮੇਰੀ ਬਹੁਤ ਸਾਰੇ ਸਾਲਾਂ ਦੀ ਮਿਹਨਤ ਹੈ ਔਰ ਇਹ ਅ, ਪੂਰੇ ਆਲ ਓਵਰ ਵਰਲਡ ਜਿਹੜਾ ਹੈ ਨਾ, ਟੌਪ ਦੋ ਪਰਸੈਂਟ ਸਾਇੰਟਿਸਟ ਦੀ ਕੈਟਾਗਰੀ ਵਿੱਚ ਮੈਨੂੰ ਲਿੱਤਾ ਗਿਆ ਹੈ। ਔਰ ਇਹ ਮੇਰੇ ਲਗਾਤਾਰ ਤੇਈ ਸਾਲ ਦੇ ਜਿਹੜੇ ਐਫਰਟਸ ਹੈ, ਜਿਸ ਜਿਹੜੇ ਮੈਂ ਆਪਣੇ ਸਟੂਡੈਂਟਸ ਤੋਂ ਰਿਸਰਚ ਕਰਵਾ ਰਹੀ ਹਾਂ, ਇਹ ਉਸ ਦਾ ਹੀ ਨਤੀਜਾ ਹੈ ਸਰ। ਔਰ ਇਹਦੇ ਵਾਸਤੇ ਮੈਂ ਇਹ ਕਹੂੰਗੀ ਕਿ ਮੇਰੇ ਜਿਹੜੇ ਸਟੂਡੈਂਟਸ ਇਸ ਇੰਸਟੀਚਿਊਟ ਦੇ ਰਿਸਰਚ ਸਕਾਲਰਸ ਹੈ ਜਾਂ ਮੇਰੇ ਪਿਛਲਾ college ISF college of pharmacy ਦੇ ਜਿਹੜੇ ਸਟੂਡੈਂਟਸ ਹੈ, ਰਿਸਰਚਰਸ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ ਹੈ ਕਿ ਜਿਹੜੀ ਮੈਨੂੰ ਇਹ ਉਪਲਬਧੀ ਹਾਸਲ ਹੋਈ ਹੈ। ਮੈਨੂੰ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ ਕਿਉਂਕਿ ਇਹ ਤੁਸੀਂ ਵੀ ਮੇਰੇ ਨਾਲ ਐਗਰੀ ਕਰੋਗੇ ਕਿ ਜਦੋਂ ਕਿਸੇ ਦੀ ਖੂਨ ਪਸੀਨਾ ਜਦੋਂ ਲੱਗਾ ਹੁੰਦਾ ਹੈ ਔਰ ਦਿਨ ਰਾਤ ਦੀ ਜਦੋਂ ਮਿਹਨਤ ਲੱਗੀ ਹੁੰਦੀ ਹੈ, ਜਦੋਂ ਉਹਦਾ ਇਹ ਕ੍ਰੈਡਿਟ ਮਿਲਦਾ ਹੈ, ਇਹ ਭਗਵਾਨ ਵੱਲੋਂ ਕਵਾਂ ਜਾਂ ਜਿਹਦੇ ਵੱਲੋਂ ਮਰਜ਼ੀ ਕਵਾਂ, ਜਦੋਂ ਇਹ ਕ੍ਰੈਡਿਟ ਮਿਲਦਾ ਹੈ ਤੇ ਤੁਹਾਡੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਹੁੰਦਾ। ਸਰ, ਇਹ ਅ, ਅ, ਸਾਲ 'ਚ ਇੱਕ ਵਾਰੀ ਸਟੈਨਫੋਰਡ ਯੂਨੀਵਰਸਿਟੀ ਹੈ ਯੂ ਐਸ ਏ ਦੀ, ਉਹ ਔਰ ਐਲਜ਼ੀਵੀਅਰ ਇੱਕ ਬਹੁਤ ਜਨ- ਮੰਨਿਆ ਪਰਮੰਨਿਆ ਪੂਰਾ ਵਰਲਡ ਦਾ ਪਬਲਿਸ਼ਰ ਹੈ, ਉਹਨਾਂ ਦੇ ਨਾਲ ਮਿਲ ਕੇ ਇਹ ਲੋਕ ਰੈਂਕਿੰਗ ਕੱਢਦੇ ਆ। ਇਹ ਰੈਂਕਿੰਗ ਇਸ ਤਰ੍ਹਾਂ ਨਿਕਲਦੀ ਹੈ, ਜਿੰਨੀਆਂ ਵੀ ਅਸੀਂ ਰਿਸਰਚ ਪਬਲੀਕੇਸ਼ਨਸ ਕੀਤੀਆਂ, ਜਿੰਨੀਆਂ ਵੀ ਰਿਸਰਚ ਕਰਵਾਈ ਹੈ ਸਟੂਡੈਂਟਸ ਨੂੰ, ਉਹਦਾ ਇੱਕ ਜਗ੍ਹਾ ਤੇ ਸਕੋਪਸ ਤੇ ਡਾਟਾਬੇਸ ਸੇਵ ਹੁੰਦਾ ਹੈ, ਉਹ ਆਟੋਮੈਟਿਕਲੀ ਸੇਵ ਕਰਦੇ ਆ। ਇਹਦੇ ਵਾਸਤੇ ਸਾਨੂੰ ਕਿਸੇ ਨੂੰ ਵੀ ਅਪਲਾਈ ਕਰਨ ਦੀ ਜ਼ਰੂਰਤ ਨਹੀਂ ਹੈ। ਉਹ ਆਟੋਮੈਟਿਕਲੀ ਡਾਟਾ ਚੱਕ ਕੇ ਉਹਦੇ ਵਿੱਚੋਂ ਜੇ- ਜਦੋਂ ਤੁਹਾਡਾ ਨਾਮ ਆਉਂਦਾ ਤੇ ਆਟੋਮੈਟਿਕਲੀ ਉਹਨਾਂ ਦੀ ਲਿਸਟ ਵਿੱਚ ਇਹ ਚੀਜ਼ ਆ ਜਾਂਦੀ ਹੈ। ਮੈਂ ਕਹਿ ਧਿਆਨ ਦਿਵਾਉਣਾ ਚਾਹਾਂਗੀ ਕਿ ਇਹਦੇ ਵਾਸਤੇ ਕੋਈ ਵੀ ਐਪਲੀਕੇਸ਼ਨ ਨਹੀਂ ਦਿੱਤੀ ਜਾਂਦੀ ਹੈ ਸਰ, ਇਹ ਆਪਣੇ ਆਪ ਹੀ ਉਹਨਾਂ ਨੇ ਪਿਕ ਕੀਤਾ ਮੇਰਾ ਨਾਮ।
ਡਾਕਟਰ, ਕਿਸ ਤਰ੍ਹਾਂ ਦੀ ਰਿਸਰਚ ਹੁੰਦੀ ਹੈ?
ਸਰ, ਮੈਂ ਕਿਉਂਕਿ ਮੈਂ ਫਾਰਮਾਸਿਊਟੀਕਲ ਕੈਮਿਸਟਰੀ ਬੈਕਗ੍ਰਾਉਂਡ ਨੂੰ ਬਿਲੋਂਗ ਕਰਨੀ ਆ, ਤੇ ਸਰ ਅਸੀਂ ਕੀ ਕਰਨੇ ਆ ਕਿ ਜਿਹੜੇ ਜਿੰਨੇ ਵੀ ਮੋਲੀਕਿਊਲਸ ਹੈ, ਜਿੰਨੇ ਵੀ ਡਰੱਗਸ ਹੈ, ਉਹਨਾਂ ਨੂੰ ਪਹਿਲੇ ਸਿੰਥੇਸਿਸ ਕੀਤਾ ਜਾਂਦਾ, ਉਹਨਾਂ ਨੂੰ ਪਹਿਲੇ ਲੈਬ 'ਚ ਬਣਾਇਆ ਜਾਂਦਾ ਹੈ। ਤੇ ਮੇਰੀ anti cancer, anti diabetic, anti inflammatory ਜਿਹੜੇ ਅ, ਜਾਂ ਐਂਟੀ ਮਾਈਕਰੋਬੀਅਲ ਦੇ ਜਿਹੜੇ ਮੋਲੀਕਿਊਲਸ ਹੈ, ਉਹਨਾਂ ਉੱਤੇ ਮੈਂ ਕੰਮ ਕਰਵਾਉਂਦੀ ਆ। ਪਹਿਲੇ ਆਪਾਂ ਸਿੰਥੇਸਿਸ ਕਰਨੇ ਆ, ਸਟੂਡੈਂਟਸ ਮੇਰੇ ਕਰਦੇ ਆ, ਉਹਦੇ ਬਾਅਦ ਜਦੋਂ ਪਿਊਰੀ ਅ, ਪੂਰੀ ਤਰ੍ਹਾਂ ਪਿਊਰੀਫਿਕੇਸ਼ਨ ਹੋ ਜਾਂਦੀ ਹੈ, ਉਹਦੇ ਬਾਅਦ ਫਿਰ ਅਸੀਂ ਉਹਨਾਂ ਦੀ ਐਕਟੀਵਿਟੀ ਚੈੱਕ ਕਰਨੇ ਆ ਤੇ ਜਿਹੜੇ ਬਹੁਤ ਐਕਟਿਵ ਕੰਪਾਊਂਡਸ ਆਉਂਦੇ ਆ, ਉਹਨਾਂ ਨੂੰ ਫਿਰ ਅੱਗੇ ਅਸੀਂ ਰਿਸਰਚ ਪਬਲੀਕੇਸ਼ਨ ਉਹਨਾਂ ਦੀ ਕਰਨੇ ਆ।
ਤਾਂ ਸਰਲ ਭਾਸ਼ਾ 'ਚ ਕਿਹਾ ਜਾਵੇ ਤਾਂ ਤੁਸੀਂ ਅਹ, ਪੂਰੇ ਦੁਨੀਆ ਦੇ ਵਿੱਚ ਦੋ ਦੋ ਨਾ ਦੋ ਪਰਸੈਂਟਾਂ ਦੇ ਵਿੱਚ ਆਉਂਦੇ ਹੋ ਵਿਗਿਆਨਿਕਾਂ ਦੇ ਵਿੱਚ, ਤੇ ਤੁਹਾਨੂੰ ਮਾਣ ਮਹਿਸੂਸ ਹੋ ਰਿਹਾ ਹੈਗਾ।
ਜੀ। ਜੀ ਜੀ।
ਤੇ ਅਹ, ਜਿਹੜਾ ਯੂਨੀਵਰਸਿਟੀ ਵੱਲੋਂ ਕਿਸ ਤਰ੍ਹਾਂ ਤੁਹਾਨੂੰ
ਸਰ, ਯੂਨੀਵਰਸਿਟੀ ਦਾ ਬਹੁਤ ਵੱਡਾ ਯੋਗਦਾਨ ਹੈ। ਸਾਡੇ Honourable Vice Chancellor Professor Doctor Rajiv Sood sir, sir ਉਹ ਇੰਨਾ ਜ਼ਿਆਦਾ ਸਪੋਰਟ ਕਰਦੇ ਰਿਸਰਚ ਨੂੰ ਵੀ ਔਰ ਰਿਸਰਚਰਸ ਨੂੰ ਵੀ ਕਿ ਜਿਨ੍ਹਾਂ ਦੀ ਜਿਹਨੂੰ ਮੈਂ ਆਪਣੇ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦੀ। ਹਮੇਸ਼ਾ ਸਰ ਕਹਿੰਦੇ ਆ ਕਿ ਤੁਹਾਨੂੰ ਜਿਸ ਤਰ੍ਹਾਂ ਦੀ ਵੀ ਫੈਸਿਲਿਟੀਜ਼ ਚਾਹੀਦੀਆਂ, ਜਿਸ ਤਰੀਕੇ ਦੀ ਵੀ ਲੈਬ ਡਿਵੈਲਪ ਕਰਨੀ ਹੈ, ਸਰ ਉਹ ਸਾਨੂੰ ਫੰਡਸ ਦਿੰਦੇ ਰਹਿੰਦੇ ਆ। ਔਰ ਉਹਨਾਂ ਨੇ ਕੱਲ ਅ, ਜਦੋਂ ਮੈਂ ਉਹਨਾਂ ਨੂੰ ਮਿਲਣ ਗਈ ਹਾਂ, ਉਹਨਾਂ ਨੇ ਨਿੱਘੇ ਤਰੀਕੇ ਨਾਲ ਮੈਨੂੰ ਆਸ਼ੀਰਵਾਦ ਦਿੱਤਾ, ਬਲੇਸਿੰਗਸ ਦਿੱਤੀਆਂ ਔਰ ਉਹਨਾਂ ਨੇ ਮੈਨੂੰ ਇਹ ਵੀ ਕਿਹਾ ਹੈ, ਵਿਸ਼ਵਾਸ ਦਿਲਾਇਆ ਕਿ ਤੁਹਾਨੂੰ ਅੱਗੇ ਭਵਿੱਖ 'ਚ ਸਟੂਡੈਂਟਸ ਵਾਸਤੇ ਜਿੰਨਾ ਵੀ ਫੰਡ ਚਾਹੀਦਾ ਹੋਏਗਾ, ਜੋ ਵੀ ਰਿਸਰਚ ਲੈਬ ਡਿਵੈਲਪ ਕਰਨ ਦੀ ਜ਼ਰੂਰਤ ਹੈ, ਮੈਂ ਤਿਆਰ ਹਾਂ। ਔਰ ਸਰ, ਉਹਨਾਂ ਨੇ ਮੈਨੂੰ ਆਸ਼ਵਾਸਨ ਦਿਵਾਇਆ ਹੈ ਕਿ ਉਹ ਅੱਗੇ ਵੀ ਪੂਰਾ ਦਾ ਪੂਰਾ ਸਹਿਯੋਗ ਦਿੰਦੇ ਰਹਿਣਗੇ। ਤਾਂ ਇਹਦਾ ਪ੍ਰੋਫੈਸਰ ਡਾਕਟਰ ਰਾਜੀਵ ਸੂਦ ਨੂੰ ਬਹੁਤ ਵੱਡਾ ਕ੍ਰੈਡਿਟ ਜਾਂਦਾ ਹੈ, ਕਿਉਂਕਿ ਸਰ, ਜੇ ਸਾਡਾ ਮੁਖੀਆ, ਸਾਡਾ ਸਰਗਨਾ ਹੀ ਐਕਟਿਵ ਹੋਵੇ ਔਰ ਸਾਨੂੰ ਪ੍ਰੋ- ਪ੍ਰੋਤਸਾਹਨ ਦੇਵੇ ਤੇ ਬੰਦੇ ਦਾ ਆਪ ਹੀ ਅੱਗੇ ਹੋ ਕੇ ਕੰਮ ਕਰਨ ਨੂੰ ਜੀ ਕਰਦਾ ਸਰ।
ਜੇ ਸਰਲ ਭਾਸ਼ਾ 'ਚ ਕਹੀਏ ਤਾਂ ਕਿਸ ਤਰ੍ਹਾਂ ਦਾ ਮਤਲਬ ਇਹ ਵਰਕ ਸੀਗਾ ਤੇ ਕਿਸ- ਸੌਖੇ ਸ਼ਬਦਾਂ 'ਚ, ਜਿਵੇਂ ਆਮ ਜਿਹੜੀ ਭਾਸ਼ਾ 'ਚ ਸਮਝ ਆ ਰਹੀ ਹੈ?
ਸਰ, ਸੌਖੇ ਸ਼ਬਦਾਂ 'ਚ ਜੇ ਮੈਂ ਕਹਾਂ ਕਿ ਇਹ ਅ, ਜਿੰਨੇ ਵੀ ਸਟੂਡੈਂਟਸ ਤੋਂ ਆਪਾਂ ਕੰਮ ਕਰਵਾਉਂਦੇ ਆ, ਜਿਹੜੀ ਵੀ ਰਿਸਰਚ ਬੱਚੇ ਕਰਦੇ ਆ, ਜਦੋਂ ਉਹਨਾਂ ਦੀ ਐਕਟੀਵਿਟੀ ਆ ਜਾਂਦੀ ਹੈ ਕਿ ਹਾਂ ਬ- ਕਿ ਇਹ ਵਾਲੇ ਸਾਡੇ ਕੈਮੀਕਲਸ ਜੇ ਹੈ ਐਂਟੀ ਕੈਂਸਰ ਡੈਰੀਵੇਟਿਵ ਆ ਰਹੇ, ਕਿਉਂਕਿ ਕੈਂਸਰ ਤੁਹਾਨੂੰ ਪਤਾ ਹੈ, ਸਾਡੀ ਖਾਸ ਤੌਰ ਤੇ ਪੰਜਾਬ ਦੀ ਬੈਲਟ ਵੀ ਬਹੁਤ ਜ਼ਿਆਦਾ ਕੈਂਸਰ ਦੇ ਪੇਸ਼ੈਂਟਸ ਦੀ ਪ੍ਰੋਬਲਮ ਇੱਥੇ ਆ ਰਹੀ ਹੈ, ਤੇ ਸਾਡਾ ਮੋਟਿਵ ਹੈਗਾ ਕਿ ਆਪਾਂ ਐਂਟੀ ਕੈਂਸਰ ਏਜੰਟਸ ਨੂੰ ਬਣਾਈਏ ਔਰ ਉਹਦੀ ਹੋਰ ਰਿਸਰਚ ਉੱਪਰ ਤੋਂ ਉੱਪਰ ਲੈ ਕੇ ਜਾਈਏ। ਸਰ, ਇਹਦੇ 'ਚ ਮੈਂ ਇੱਕ ਚੀਜ਼ ਹੋਰ ਜ਼ਰੂਰ ਮੈਂਸ਼ਨ ਕਰਨਾ ਚਾਹਾਂਗੀ। ਮੈਂ ਤਹਿ ਦਿਲ ਤੋਂ ਅ, ਧੰਨਵਾਦੀ ਹਾਂ ਆਪਣੇ ਸਟੂਡੈਂਟਸ ਦੀ, ਆਪਣੇ ਰਿਸਰਚ ਸਕਾਲਰਸ ਦੀ, ਕਿ ਜਿਨ੍ਹਾਂ ਨੇ ਅ, ਨਾ ਦਿਨ ਦੇਖਿਆ ਨਾ ਰਾਤ ਦੇਖਿਆ। ਅਸੀਂ ਕਦੀ ਲੈਬ 'ਚ ਟਾਈਮ ਨਹੀਂ ਦੇਖਿਆ ਕਿ ਕਿੰਨੇ ਵਜੇ ਹੈ ਜਾਂ ਕਿੰਨੇ ਵਜੇ ਤੱਕ ਆਪਾਂ ਕੰਮ ਕਰਨਾ। ਸਾਡੀ ਕਦੀ ਵੀ ਨੌਂ ਤੋਂ ਪੰਜ ਲੈਬ ਨਹੀਂ ਹੁੰਦੀ। ਰਾਤੀ ਗਿਆਰਾਂ ਵਜੇ, ਬਾਰਾਂ ਵਜੇ ਤੁਹਾਨੂੰ ਕਦੀ ਵੀ ਆਓਗੇ, ਤੁਹਾਨੂੰ ਆਪਾਂ ਲੈਬ 'ਚ ਕੰਮ ਕਰਦੇ ਮਿਲ ਜਾਵਾਂਗੇ। ਸਰ, ਇਹਦੇ 'ਚ ਮੇਰੀ ਫੈਮਿਲੀ ਦਾ ਬਹੁਤ ਵੱਡਾ ਸਪੋਰਟ ਰਿਹਾ, ਖਾਸ ਤੌਰ ਤੇ ਮੇਰੇ ਹਸਬੈਂਡ ਪ੍ਰੋਫੈਸਰ ਡਾਕਟਰ ਵਿਨੈ ਚਾਵਲਾ। ਉਹਨਾਂ ਦੇ ਸਪੋਰਟ ਤੋਂ ਬਗੈਰ ਮੈਨੂੰ ਲੱਗਦਾ ਕਿ ਮੈਂ ਇੰਨੀ ਅੱਗੇ ਤੱਕ ਨਹੀਂ ਜਾ ਸਕਦੀ ਸੀ। ਉਹਨਾਂ ਨੇ ਮੈਨੂੰ ਹਰ ਪਾਸੇ ਬਹੁਤ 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 ਸਪੋਰਟ ਕੀਤਾ ਹੈ ਔਰ ਮੇਰੀ ਫੈਮਿਲੀ।
ਕੋਈ ਖਾਸ ਕਿਸਮ ਦੇ ਕੈਂਸਰ ਦਾ ਹੀ ਤੁਸੀਂ ਸ- ਖੋਜ ਕੀਤੀ ਹੈ, ਕਿਸ ਤਰ੍ਹਾਂ ਹੈ?
ਇਹ ਕਿਸ ਤਰ੍ਹਾਂ ਦੀ ਰਿਸਰਚ?
ਸਰ, ਮੇਰੇ ਅੱਠ ਪੇਟੈਂਟਸ ਹੈ ਜਿਹੜੇ ਮੈਂ ਫਾਈਲ ਕੀਤੇ ਔਰ ਜਿਹੜੇ ਪਬਲਿਸ਼ ਹੋ ਚੁੱਕੇ ਹੈ। ਅ, ਉਹਨਾਂ ਬਾਰੇ ਮੈਂ ਬਹੁਤ ਜ਼ਿਆਦਾ ਡਿਟੇਲ 'ਚ ਨਹੀਂ ਕਰ ਸਕਦੀ ਕਿਉਂਕਿ ਉਹ ਅੰਦਰ ਅੰਡਰ ਪ੍ਰੋਸੈਸ ਹੈ। ਤੇ ਸਰ, ਅਸੀਂ ਖਾਸ ਤੌਰ ਤੇ ਐਂਟੀ ਜਿਹੜੀ ਲੇਡੀਜ਼ 'ਚ ਬ੍ਰੈਸਟ ਕੈਂਸਰ ਹੁੰਦੀ ਹੈ, ਅਸੀਂ ਉਹਨਾਂ ਉੱਤੇ ਬਹੁਤ ਰਿਸਰਚ ਆਪਣੀ ਫੋਕਸ ਕਰ ਰਹੇ ਹਾਂ ਤੇ ਉਹਦੇ ਮੇਰੇ ਅੱਠ ਪੇਟੈਂਟਸ ਹੈ ਜਿਹੜੇ ਪਬਲਿਸ਼ ਹੋ ਚੁੱਕੇ ਹੈ ਔਰ ਉਹਨਾਂ ਚੋਂ ਚਾਰ ਪੇਟੈਂਟਸ ਜਿਹੜੇ ਉਹ ਅਗਲੀ ਦੀ ਸਟੇਜ ਵਿੱਚ ਵੀ ਜਾ ਚੁੱਕੇ ਹੈ। ਇੱਕ ਚੀਜ਼ ਹੋਰ ਧਿਆ- ਧਿਆਨ ਦਿਵਾਉਣਾ ਚਾਹਾਂਗੀ ਸਰ, ਮੇਰੇ ਪੰਜ ਜਿਹੜੇ ਡਿਜ਼ਾਈਨ ਪੇਟੈਂਟਸ ਹੈ ਉਹ ਗ੍ਰਾਂਟ ਹੋ ਚੁੱਕੇ ਹੈ ਔਰ ਮੇਰਾ ਇੱਕ ਕਾਪੀਰਾਈਟ ਹੈ ਜਿਹੜਾ ਕਿ ਮੇਰੇ ਪ੍ਰੋਫਾਈਲ ਦੇ ਵਿੱਚ ਹੈ ਔਰ ਮੇਰੀਆਂ ਮੋਰ ਦੈਨ ਦੋ ਸੌ ਤੋਂ ਜ਼ਿਆਦਾ ਮੈਂ ਪਬਲੀਕੇਸ਼ਨਸ ਕਰ ਚੁੱਕੀ ਹਾਂ ਸਰ।
ਮਾਈਂਡ ਦੇ ਵਿੱਚ ਕਿ ਸੀਗਾ ਵੀ ਇੰਨੀ ਪੂਰੀ ਦੁਨੀਆ ਦੇ ਵਿੱਚ ਟੌਪ ਦੇ ਵਿੱਚ ਪਹੁੰਚ ਜਾਓਗੇ ਤੁਸੀਂ?
ਸਰ, ਓਨੈਸਟਲੀ ਸਪੀਕਿੰਗ, ਮੇਰੇ ਮਨ 'ਚ ਨਹੀਂ ਸੀ, ਕਿਉਂਕਿ ਮੈਨੂੰ ਬਜ਼ੁਰਗਾਂ ਨੇ ਇੱਕੋ ਗੱਲ ਕਹੀ ਸੀ ਕਿ ਤੁਸੀਂ ਦਿਨ ਰਾਤ ਕੰਮ 'ਚ ਲੱਗੇ ਰਹੋ, ਕਦੀ ਨਾ ਕਦੀ ਉਹਦਾ ਕ੍ਰੈਡਿਟ ਮਿਲ ਜਾਏਗਾ। ਔਰ ਮੈਂ ਅ, ਬੜੇ ਤਹਿ ਦਿਲ ਨਾਲ ਸ਼ੁਕਰਗੁਜ਼ਾਰ ਹਾਂ ਕਿ ਅ, ਮੇਰਾ ਭਗਵਾਨ ਨੇ ਇਸ ਚੀਜ਼ ਦਾ ਕ੍ਰੈਡਿਟ ਦਿੱਤਾ ਹੈ ਔਰ ਮੈਂ ਸੋਚਿਆ ਨਹੀਂ ਸੀਗਾ। ਇਹ ਸੀਗਾ ਕਿ ਆਪਣਾ ਕੰਮ ਕਰਦੇ ਜਾਓ, ਕਦੀ ਨਾ ਕਦੀ ਉਹਦਾ ਮੁੱਲ ਪੈ ਜਾਏਗਾ। ਔਰ ਇਸ ਤੋਂ ਵੱਡੇ ਮੁੱਲ ਦੀ ਮੈਂ ਮੈਂ ਕੀ ਦੱਸਾਂ ਤੁਹਾਨੂੰ ਆਪਣੇ ਕੋਲ। ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ।